ਹਾਂਜੀ, ਕੀ ਹਾਲ ਹੈ ਜੀ ਸਾਰਿਆਂ ਦੇ? ਆਸ ਕਰਦੇ ਸਾਰੇ ਠੀਕ ਹੋਵੋਗੇ। ਤੇ ਆਪਾਂ ਲੈ ਕੇ ਆਏ 2025 ਦੀਆਂ ਬਾਜੀਆਂ ਦੇ ਪੋਸਟਰ। ਹਾਂਜੀ, ਵੀਡੀਓ ਸ਼ੁਰੂ ਕਰਦੇ ਹਾਂ। ਪਹਿਲੀ ਬਾਜੀ ਆ ਗਈ ਜੀ ਪਿੰਡ ਅਕਬਰਪੁਰ ਖੰਡਾਲ, ਮਾਨਸਾ, 16 ਮਈ 2025 ਤੇ ਜਿਹਦੀ ਐਂਟਰੀ ਫੀਸ ਹੈਗੀ ਆ 2200 ਰੁਪਈਆ। ਪਹਿਲਾ ਇਨਾਮ ਹੈਗਾ ਕੂਲਰ, ਦੂਸਰਾ ਇਨਾਮ ਹੈਗਾ ਜੀ ਕੱਪ। 1200 ਤੇ 800 ਜਿੱਤ ਦਿੱਤੀ ਜਾਣੀ ਹੈ। ਅਗਲੀ ਬਾਜੀ ਆ ਗਈ ਜੀ ਪਿੰਡ ਭੱਪਲ, ਪਟਿਆਲਾ, ਜਿਹਦੀ ਐਂਟਰੀ ਫੀਸ ਹੈਗੀ ਆ 2200 ਰੁਪਈਆ। ਮਿਤੀ 25 ਮਈ 2025 ਹੈ। ਪਹਿਲਾ ਇਨਾਮ ਫਰਿੱਜ, ਦੂਸਰਾ ਇਨਾਮ LCD, ਤੀਸਰਾ ਇਨਾਮ ਕੂਲਰ ਹੈ ਜੀ, ਚੌਥਾ ਇਨਾਮ ਫਰਾਟਾ ਪੱਖਾ ਤੇ ਪੰਜਵਾਂ ਇਨਾਮ ਹੈਗਾ ਕੱਪ। ਫੇਰ ਆ ਗਈ ਜੀ ਬਾਜੀ ਪਿੰਡ ਮਾਨੂਪੁਰ, ਮਿਤੀ 8 ਜੂਨ 2025, ਦਿਨ ਐਤਵਾਰ। ਐਂਟਰੀ ਫੀਸ ਇਹਦੀ ਹੈਗੀ 21,000 ਰੁਪਈਆ ਜੀ। ਪਹਿਲਾ ਇਨਾਮ ਹੈਗਾ ਹਾਰਲੇ ਮੋਟਰਸਾਈਕਲ ਤੇ ਬਾਕੀ ਪੰਜਵੇਂ ਤੱਕ ਹੈਗਾ CD deluxe motorcycle ਜੀ। ਮਿਤੀ 8 ਜੂਨ 2025 ਜੀ, ਪਿੰਡ ਮਾਨੂਪੁਰ। ਅਗਲੀ ਆ ਗਈ ਜੀ ਪਿੰਡ ਲਦਾਲ, ਸੰਗਰੂਰ, ਮਿਤੀ 24 ਮਈ 2025। ਪਹਿਲਾ ਇਨਾਮ ਹੈਗਾ ਫਰਿੱਜ, ਦੂਸਰਾ ਇਨਾਮ ਕੂਲਰ, ਤੀਸਰਾ ਇਨਾਮ ਹੈਗਾ ਜੀ ਕੱਪ। ਐਂਟਰੀ ਫੀਸ ਹੈਗੀ ਇਹਦੀ 2200 ਰੁਪਈਆ। ਫਿਰ ਆ ਗਈ ਜੀ ਬਾਜੀ ਪਿੰਡ ਘੱਗਾ, ਸ੍ਰੀ ਮੁਕਤਸਰ ਸਾਹਿਬ, ਮਿਤੀ 21 ਜੂਨ 2025, ਦਿਨ ਸ਼ਨੀਵਾਰ। ਪਹਿਲਾ ਇਨਾਮ ਫਰਿੱਜ, ਦੂਸਰਾ ਇਨਾਮ ਕੂਲਰ ਹੈ ਜੀ। 20 ਜਨਵਰੀ 2025 ਤੱਕ ਐਂਟਰੀਆਂ ਲਈਆਂ ਜਾਣਗੀਆਂ ਜੀ ਤੇ 2700 ਰੁਪਏ ਦੀ ਐਂਟਰੀ ਫੀਸ ਹੈ ਜੀ। ਪਿੰਡ ਚੰਨੂਵਾਲਾ, ਮੋਗਾ, ਮਿਤੀ 2 ਜੂਨ 2025, ਦਿਨ ਸੋਮਵਾਰ। ਪਹਿਲਾ ਤੇ ਦੂਜਾ ਇਨਾਮ ਹੈਗਾ ਜੀ ਬੁਲਟ ਮੋਟਰਸਾਈਕਲ, ਤੀਜਾ ਤੇ ਚੌਥਾ ਇਨਾਮ ਹੈਗੇ ਆ ਜੀ CD deluxe motorcycle. Entry fees ਹੈਗੀ ਇਹਦੀ 15,000 ਰੁਪਈਆ। 22 ਜਨਵਰੀ ਤੱਕ ਐਂਟਰੀਆਂ ਲਈਆਂ ਜਾਣਗੀਆਂ ਜੀ। ਫਿਰ ਆ ਗਿਆ ਜੀ ਪਿੰਡ ਕਿਲਾ ਰਾਏਪੁਰ। ਪਹਿਲਾ ਇਨਾਮ ਹੈਗੀ ਸਵਿਫਟ ਕਾਰ, ਦੂਸਰਾ ਇਨਾਮ ਜੌਂਡੀਅਰ ਟਰੈਕਟਰ, ਤੀਸਰਾ ਇਨਾਮ, ਚੌਥਾ ਇਨਾਮ ਮੋਟਰਸਾਈਕਲ ਆ ਤੇ ਪੰਜਵਾਂ ਇਨਾਮ ਹੈਗਾ ਜੀ ਐਕਟਿਵਾ। ਫਿਰ ਆ ਗਿਆ ਜੀ ਪਿੰਡ ਤੁਰਬੰਜਾਰਾ, ਸੰਗਰੂਰ, ਮਿਤੀ 29 ਅਪ੍ਰੈਲ 2025, ਦਿਨ ਆ ਗਿਆ ਜੀ ਮੰਗਲਵਾਰ। ਐਂਟਰੀ ਫੀਸ ਹੈਗੀ ਜੀ 2200 ਰੁਪਈਆ। ਪਹਿਲਾ ਇਨਾਮ ਹੈਗਾ ਰੇਂਜਰ ਸਾਈਕਲ, ਦੂਸਰਾ ਇਨਾਮ ਫਰਿੱਜ ਆ ਜੀ। ਦੋ ਇਨਾਮ ਆ ਜੀ ਤੇ 2200 ਰੁਪਈਆ ਐਂਟਰੀ ਫੀਸ ਆ ਜੀ ਇਹਦੀ। ਫਿਰ ਆ ਗਈ ਜੀ ਪੰਜ ਪਿੰਡਾਂ ਦਾ ਸਾਂਝਾ ਕਲਾ, ਪੰਜ ਬਾਜੀਆਂ ਜੀ। ਐਂਟਰੀ ਫੀਸ 1200 ਰੁਪਈਆ ਸਾਰੀਆਂ ਬਾਜੀਆਂ ਦੀ। 26 ਅਪ੍ਰੈਲ 2025 ਪਿੰਡ ਭੈਣੀ ਦੀ ਬਾਜੀ ਹੈ ਜੀ। ਫਿਰ ਆ ਗਈ 4 ਮਈ 2025 ਪਿੰਡ ਫਰੀਦਪੁਰ, 11 ਮਈ ਪਿੰਡ ਰਟੌਲਾ, 20 ਮਈ ਪਿੰਡ ਮਦੇਵੀ ਤੇ 28 ਮਈ ਪਿੰਡ ਆਦਮਪਾਲ। ਪਹਿਲਾ ਇਨਾਮ ਹੈਗਾ ਜੀ ਬਾਜੀ ਤੇ ਕੂਲਰ, ਦੂਸਰਾ ਇਨਾਮ ਹੈਗਾ ਜੀ ਕੱਪ। ਪਿੰਡ ਮੀਰਪੁਰ ਕਲਾਂ ਜੀ ਤੇ ਮਾਨਸਾ, ਮਿਤੀ 29/5/2025, ਦਿਨ ਵੀਰਵਾਰ। ਪਹਿਲਾ ਇਨਾਮ ਕੂਲਰ ਆ, ਦੂਸਰਾ ਇਨਾਮ ਤੇ ਤੀਸਰਾ ਇਨਾਮ ਹੈਗਾ ਕੱਪ। ਐਂਟਰੀ ਫੀਸ ਇਹਦੀ ਹੈਗੀ 2200 ਰੁਪਈਆ।
ਫਿਰ ਆ ਗਿਆ ਜੀ ਪਿੰਡ ਮੋਡੀ, ਜ਼ਿਲ੍ਹਾ ਸਰਸਾ, ਮਿਤੀ 20 ਮਾਰਚ 2025, ਦਿਨ ਵੀਰਵਾਰ। ਇਨਾਮ ਜੀ ਤਿੰਨ ਆ, ਤਿੰਨ ਹੀ ਸਰਪ੍ਰਾਈਜ਼ ਆ ਤੇ ਐਂਟਰੀ ਫੀਸ ਹੈਗੀ 1700 ਰੁਪਏ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਜੇ ਵੀਡੀਓ ਚੰਗੀ ਲੱਗੀ, ਅੱਗੇ ਸ਼ੇਅਰ ਕਰਿਓ, ਕਮੈਂਟ ਕਰਿਓ, ਤਾਂ ਜੋ ਅਗਲੀਆਂ ਵੀਡੀਓ ਬਣਾਉਂਦੇ ਰਹੀਏ। ਮਿਲਦੇ ਹਾਂ ਵੀਡੀਓ, ਧੰਨਵਾਦ।